ਲੰਬੀਆਂ-ਲੰਬੀਆਂ ਲਾਈਨਾਂ, ਨਹੀਂ ਮਿਲ ਰਿਹਾ ਪੈਟਰੋਲ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਲਗਾਤਾਰ ਪੈਟਰੋਲ ਪੰਪ ਡਰਾਈ ਹੋ ਰਹੇ ਨੇ, ਕਿਉਂਕਿ ਜੋ ਟਰਾਂਸਪੋਰਟਰ ਨੇ ਉਹਨਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਟਰੱਕ ਡਰਾਈਵਰਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਚਲਦੇ ਇਹ ਜੋ ਪੈਟਰੋਲ ਪੰਪ ਹੈ ਉਹਨਾਂ ਤੱਕ ਪੈਟਰੋਲ ਦੀ ਸਪਲਾਈ ਨਹੀਂ ਹੋ ਪਾ ਰਹੀ, ਜਿਸ ਦੇ ਚਲਦੇ ਪੈਟਰੋਲ ਪੰਪ ਡਰਾਈ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ 45% ਪੈਟਰੋਲ ਪੰਪ ਡਰਾਈ ਹੋਣ ਵਾਲੇ ਨੇ ਅੱਜ ਸ਼ਾਮ ਤੱਕ। ਜੇਕਰ ਇਹ ਹੜਤਾਲ ਖਤਮ ਨਹੀਂ ਕੀਤੀ ਜਾਂਦੀ ਤਾਂ ਜੋ 45% ਪੈਟਰੋਲ ਪੰਪ ਨੇ ਉਹਨਾਂ ਦੇ ਉੱਤੇ ਪੈਟਰੋਲ ਨਹੀਂ ਮਿਲੇਗਾ। ਤਾਂ ਇਸ ਨੂੰ ਲੈ ਕੇ ਪੰਜਾਬ ਦੇ ਕਈ ਪੈਟਰੋਲ ਪੰਪਾਂ ਨੇ ਇੱਥੋਂ ਤੱਕ ਐਲਾਨ ਕਰ ਦਿੱਤਾ ਹੈ ਕਿ ਸਿਰਫ ਐਮਰਜੈਂਸੀ ਵਾਹਨਾਂ ਨੂੰ ਹੀ ਪੈਟਰੋਲ ਮਿਲੇਗਾ। ਤਾਂ ਜੇਕਰ ਤੁਸੀਂ ਅੱਜ ਆਪਣੇ ਘਰ ਤੋਂ ਬਾਹਰ ਨਿਕਲਣ ਦਾ ਪਲਾਨ ਬਣਾ ਰਹੇ ਹੋ, ਜੇਕਰ ਕਿਤੇ ਜਾਣ ਦੀ ਤੁਹਾਡੀ ਯੋਜਨਾ ਹੈ, ਤਾਂ ਉਸ ਯੋਜਨਾ ਨੂੰ ਥੋੜੇ ਸਮੇਂ ਲਈ ਟਾਲ ਦਿਓ, ਕਿਉਂਕਿ ਜੇਕਰ ਹੜਤਾਲ ਖਤਮ ਨਹੀਂ ਹੁੰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੈਟਰੋਲ ਨਹੀਂ ਮਿਲੇਗਾ, ਜਿਸ ਦੇ ਚਲਦੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਲੁਧਿਆਣਾ ਦੀਆਂ। ਲੁਧਿਆਣਾ ਦੇ ਵਿੱਚ ਪੈਟਰੋਲ ਨੂੰ ਲੈ ਕੇ ਪੈਟਰੋਲ ਪੰਪਾਂ ਦੇ ਉੱਤੇ ਲਗਾਤਾਰ ਲੰਬੀਆਂ-ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਲੋਕ ਪੈਟਰੋਲ ਪਵਾਉਣ ਆਉਂਦੇ ਨੇ, ਪਰ ਉਹਨਾਂ ਨੂੰ ਪੈਟਰੋਲ ਨਹੀਂ ਮਿਲ ਰਿਹਾ। ਕਈ ਪੈਟਰੋਲ ਪੰਪ ਡਰਾਈ ਹੋ ਚੁੱਕੇ ਨੇ। ਤਾਂ ਨਵੇਂ ਹਿੱਟ ਐਂਡ ਰਨ ਕਾਨੂੰਨ ਦੇ ਤਹਿਤ ਪੰਜਾਬ ਦੇ ਟਰਾਂਸਪੋਰਟਰ ਅਤੇ ਟਰੱਕ ਡਰਾਈਵਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਦਾ ਅਸਰ ਸੂਬੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸੂਬੇ ਦੇ ਵਿੱਚ ਪੈਟਰੋਲ ਪੰਪਾਂ ਦੇ ਉੱਤੇ ਪੈਟਰੋਲ ਨਹੀਂ ਮਿਲ ਰਿਹਾ, ਜਿਸ ਦੇ ਚਲਦੇ ਲੋਕ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ 45% ਪੈਟਰੋਲ ਪੰਪ ਡਰਾਈ ਹੋ ਜਾਣਗੇ ਜੇਕਰ ਅੱਜ ਸ਼ਾਮ ਤੱਕ ਇਹ ਹੜਤਾਲ ਖਤਮ ਨਹੀਂ ਕੀਤੀ ਗਈ। ਤਾਂ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ 3600 ਦੇ ਕਰੀਬ ਪੈਟਰੋਲ ਪੰਪ ਨੇ, ਜਿੱਥੇ ਮੁੱਖ ਰੂਪ ਦੇ ਨਾਲ ਜੇਕਰ ਗੱਲ ਕਰੀਏ ਬਠਿੰਡਾ, ਜਲੰਧਰ ਅਤੇ ਸੰਗਰੂਰ ਦੇ ਵਿੱਚ ਤੇਲ ਦੀ ਜੋ ਸਪਲਾਈ ਹੈ ਟੈਂਕਰਾਂ ਦੇ ਰਾਹੀਂ ਹੁੰਦੀ ਹੈ ਤੇ ਇਸ ਕੰਮ ਦੇ ਵਿੱਚ ਟਰੱਕ, ਟੈਂਕਰ, ਪਿਕਅਪ ਆਦਿ ਕਈ ਤਰ੍ਹਾਂ ਦੇ ਵਾਹਨ ਪ੍ਰਯੋਗ ਹੁੰਦੇ ਨੇ। ਤੇ ਜੇਕਰ ਤੇਲ ਕੰਪਨੀਆਂ ਦੇ ਆਪਣੇ ਵਾਹਨ ਵੀ ਪੈਟਰੋਲ ਦੀ ਸਪਲਾਈ ਕਰਨ ਲਈ ਅੱਗੇ ਰਹਿੰਦੇ ਨੇ, ਤੇ ਜੇਕਰ ਹੜਤਾਲ ਦੇ ਕਾਰਨ ਇਹਨਾਂ ਦੇ ਵੱਲੋਂ ਨਹੀਂ ਆਪਣੇ ਵਾਹਨ ਚਲਾਏ ਜਾਂਦੇ ਤਾਂ ਫਿਰ ਤੇਲ ਲਿਆਉਣਾ ਮੁਸ਼ਕਲ ਹੋਵੇਗਾ। ਪੈਟਰੋਲ ਪੰਪਾਂ ਦੇ ਉੱਤੇ ਡਰਾਈ ਵਰਗੀ ਸਥਿਤੀ ਬਣ ਜਾਵੇਗੀ ਤੇ ਪੈਟਰੋਲ ਖਤਮ ਹੋਣ ਦਾ ਖਦਸ਼ਾ ਬਣ ਜਾਵੇਗਾ। ਤਾਂ ਹੜਤਾਲ ਨੂੰ ਲੈ ਕੇ ਸਰਕਾਰ ਅਤੇ ਤੇਲ ਕੰਪਨੀਆਂ ਦੇ ਵਿਚਕਾਰ ਲਗਾਤਾਰ ਗੱਲਬਾਤ ਰਾਹੀਂ ਰਸਤਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹਜੇ ਤੱਕ ਇਹ ਰਸਤਾ ਨਹੀਂ ਨਿਕਲ ਸਕਿਆ, ਜਿਸ ਦੇ ਚੱਲਦੇ ਪੈਟਰੋਲ ਪੰਪਾਂ ਦੇ ਉੱਤੇ ਹੁਣ ਜੋ ਪੈਟਰੋਲ ਖਤਮ ਹੋਣ ਦੀ ਸਥਿਤੀ ਬਣ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਕਈ ਜੋ ਪੈਟਰੋਲ ਪੰਪ ਨੇ ਉਹਨਾਂ ਦੇ ਵਿੱਚ ਸਿਰਫ ਸਵੇਰ ਤੱਕ ਦਾ, ਯਾਨੀ ਕਿ ਅੱਜ ਸਵੇਰ ਤੱਕ ਦਾ ਪੈਟਰੋਲ ਮੌਜੂਦ ਸੀ ਤੇ ਦੂਜੇ ਪਾਸੇ ਕਈ ਪੈਟਰੋਲ ਪੰਪਾਂ ਤੇ ਸਿਰਫ ਅੱਜ ਸ਼ਾਮ ਤੱਕ ਦਾ ਪੈਟਰੋਲ ਮੌਜੂਦ ਹੈ। ਤੇ ਜੇਕਰ ਹੜਤਾਲ ਖਤਮ ਨਹੀਂ ਹੁੰਦੀ, ਪੈਟਰੋਲ ਦੀ ਸਪਲਾਈ ਜਾਰੀ ਨਹੀਂ ਹੁੰਦੀ, ਤਾਂ ਫਿਰ ਇਹ ਪੈਟਰੋਲ ਪੰਪ ਡਰਾਈ ਹੋ ਜਾਣਗੇ ਤੇ ਇਹਨਾਂ ਪੈਟਰੋਲ ਪੰਪਾਂ ਦੇ ਉੱਤੇ ਤੁਹਾਨੂੰ ਪੈਟਰੋਲ ਨਹੀਂ ਮਿਲਣਗਾ, ਜਿਸ ਦੇ ਚੱਲਦੇ ਜੋ ਲੋਕ ਨੇ ਉਹ ਪੈਟਰੋਲ ਪੰਪਾਂ ਤੇ ਜਾ ਕੇ ਆਪਣੇ ਵਾਹਨਾਂ ਦੇ ਵਿੱਚ ਪੈਟਰੋਲ ਪਵਾਉਣ ਦੀ ਤਿਆਰੀ ਕਰ ਰਹੇ ਨੇ ਤਾਂ ਜੋ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਪਰ ਪੈਟਰੋਲ ਪੰਪਾਂ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਸਿਰਫ ਐਮਰਜੈਂਸੀ ਵਾਹਨਾਂ ਦੇ ਵਿੱਚ ਹੀ ਪੈਟਰੋਲ ਭਰਿਆ ਜਾਵੇਗਾ ਤਾਂ ਜੋ ਐਮਰਜੈਂਸੀ ਜੋ ਸਹੂਲਤਾਂ ਨੇ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਤਾਂ ਜੇਕਰ ਇਹ ਹੜਤਾਲ ਖਤਮ ਨਹੀਂ ਹੁੰਦੀ ਤਾਂ ਇਸ ਦਾ ਅਸਰ ਮੰਡੀਆਂ ਦੇ ਉੱਤੇ ਵੀ ਦੇਖਣ ਨੂੰ ਮਿਲੇਗਾ, ਸਬਜ਼ੀ ਮੰਡੀਆਂ ਦੇ ਉੱਤੇ ਇਸ ਦਾ ਅਸਰ ਵੀ ਦੇਖਣ ਨੂੰ ਮਿਲੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਬਜ਼ੀ ਵੀ ਮਹਿੰਗੀ ਹੋ ਜਾਵੇਗੀ, ਕਿਉਂਕਿ ਜੇਕਰ ਟਰੱਕਾਂ ਦੀ ਗੱਲ ਕਰੀਏ ਤਾਂ ਟਰੱਕਾਂ ਰਾਹੀਂ ਹੀ ਸਪਲਾਈ ਹੁੰਦੀ ਹੈ, ਚਾਹੇ ਸਬਜ਼ੀਆਂ ਹੋਣ, ਚਾਹੇ ਪੈਟਰੋਲ ਹੋਵੇ ਜਾਂ ਫਿਰ ਹੋਰ ਵੀ ਕਈ ਜ਼ਰੂਰੀ ਸਮਾਨ ਹੋਵੇ ਤਾਂ ਉਸ ਦੀ ਸਪਲਾਈ ਇਹਨਾਂ ਦੇ ਰਾਹੀਂ ਕੀਤੀ ਜਾਂਦੀ ਹੈ। ਪਰ ਹੜਤਾਲ ਦੇ ਚਲਦੇ ਇਹਨਾਂ ਵਾਹਨਾਂ ਦੀ ਜੇਕਰ ਨਹੀਂ ਚੱਲਦੇ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸਬਜ਼ੀਆਂ ਵੀ ਮਹਿੰਗੀਆਂ ਹੋਣਗੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਹਿੱਟ ਐਂਡ ਰਨ ਕਾਨੂੰਨ ਕੀ ਹੈ ਜਿਸ ਦੇ ਤਹਿਤ ਇਹ ਹੜਤਾਲ ਕੀਤੀ ਗਈ ਹੈ। ਦੱਸ ਦਈਏ ਕਿ ਹਿੱਟ ਐਂਡ ਰਨ ਮਾਮਲੇ ਦੇ ਦੋਸ਼ੀ ਡਰਾਈਵਰ ਦੇ ਉੱਤੇ 7 ਲੱਖ ਰੁਪਏ ਦਾ ਜੁਰਮਾਨਾ ਅਤੇ 10 ਸਾਲ ਦੀ ਕੈਦ ਦੀ ਵਿਵਸਥਾ ਕੀਤੀ ਗਈ ਹੈ। ਇਸ ਕਾਨੂੰਨ ਦੇ ਆਉਣ ਤੋਂ ਬਾਅਦ ਜੋ ਟਰਾਂਸਪੋਰਟਰ ਨੇ ਉਹ ਖੁੱਲ੍ਹ ਕੇ ਇਸ ਦੇ ਵਿਰੋਧ ਦੇ ਵਿੱਚ ਆ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਦੁਰਘਟਨਾਵਾਂ ਜਾਣਬੁੱਝ ਕੇ ਨਹੀਂ ਕੀਤੀਆਂ ਜਾਂਦੀਆਂ ਅਤੇ ਜੋ ਕਾਨੂੰਨ ਕੱਢਿਆ ਗਿਆ ਹੈ ਤਾਂ ਇਸ ਦੇ ਨਾਲ ਡਰਾਈਵਰਾਂ ਨੂੰ ਬਹੁਤ ਜ਼ਿਆਦਾ ਅਸਰ ਡਰਾਈਵਰਾਂ ਤੇ ਪਵੇਗਾ, ਕਿਉਂਕਿ ਡਰਾਈਵਰਾਂ ਨੂੰ ਅਕਸਰ ਡਰ ਹੁੰਦਾ ਹੈ ਕਿ ਉਹਨਾਂ ਦੇ ਵਾਹਨ ਦੇ ਨਾਲ ਕਿਸੇ ਤਰ੍ਹਾਂ ਦਾ ਹਾਦਸਾ ਨਾ ਹੋਵੇ ਅਤੇ ਜ਼ਖਮੀਆਂ ਨੂੰ ਹਸਪਤਾਲ ਲਿਜਾਉਣ ਦੀ ਕੋਸ਼ਿਸ਼ ਵੀ ਕਰਦੇ ਨੇ ਜੇਕਰ ਇਸ ਤਰ੍ਹਾਂ ਦੀ ਕੋਈ ਵਾਰਦਾਤ ਘਟਨਾ ਵਾਪਰ ਜਾਂਦੀ ਹੈ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਾਣਬੁੱਝ ਕੇ ਇਸ ਤਰ੍ਹਾਂ ਦੀ ਕੋਈ ਘਟਨਾ ਦਾ ਅੰਜਾਮ ਉਹਨਾਂ ਵੱਲੋਂ ਨਹੀਂ ਦਿੱਤਾ ਜਾਂਦਾ, ਇਸ ਕਰਕੇ ਇਸ ਤਰ੍ਹਾਂ ਦਾ ਜੋ ਕਾਨੂੰਨ ਹੈ, ਸਖਤ ਕਾਨੂੰਨ ਉਹਨਾਂ ਦੇ ਖਿਲਾਫ ਨਹੀਂ ਕੱਢਿਆ ਜਾਣਾ ਚਾਹੀਦਾ। ਤਾਂ ਇਸੇ ਨੂੰ ਲੈ ਕੇ ਹੜਤਾਲ ਕੀਤੀ ਗਈ ਹੈ, ਜਿਸ ਦੇ ਚਲਦੇ ਪੈਟਰੋਲ ਪੰਪਾਂ ਦੇ ਉੱਤੇ ਹੁਣ ਪੈਟਰੋਲ ਦੇ ਵਿੱਚ ਕਮੀ ਆ ਰਹੀ ਹੈ ਅਤੇ ਪੈਟਰੋਲ ਦੀ ਸਪਲਾਈ ਨਹੀਂ ਹੋ ਪਾ ਰਹੀ।
ਸਟ੍ਰਾਈਕ ਹੋਈ ਹੋਈ ਹੈ, ਉਸ ਤੋਂ ਬਾਅਦ ਕਈ ਪੈਟਰੋਲ ਪੰਪਾਂ ਤੇ ਜਿਹੜਾ ਡਰਾਈ ਵੀ ਹੋ ਗਿਆ, ਲੋਕਾਂ ਕੋਲ ਖਤਮ ਹੋ ਗਿਆ। ਤੁਹਾਡੇ ਕੋਲ ਕਿੰਨਾ ਕੁ ਸਟਾਕ ਪਿਆ ਵਾ?
ਸਾਡੇ ਕੋਲ ਜ਼ਿਆਦਾ ਤੋਂ ਜ਼ਿਆਦਾ 2 ਜਾਂ 3 ਦਿਨ ਮੈਕਸੀਮਮ ਤੇਲ ਹੈ ਜੀ ਬਸ।
2-3 ਦਿਨ ਦਾ ਹੀ ਤੇਲ ਪੈ ਗਿਆ।
ਹਾਂ, ਜ਼ਿਆਦਾ ਤੋਂ ਜ਼ਿਆਦਾ ਬਸ।
ਤੇ ਜਿਹੜੇ ਲੋਕ ਆ ਰਹੇ ਆ, ਉਹ ਫਿਰ ਕਿੱਦਾਂ ਸਰਵਾਈਵ ਕਰਨਗੇ? ਜਿਵੇਂ ਤੇਲ ਦਾ ਨੀਡ ਹੈਗੀ ਹੈ ਹਰੇਕ ਲੋਕਾਂ ਨੂੰ ਜਿਹੜੀ ਹੈ।
ਉਹ ਤਾਂ ਲੋਕਾਂ ਨੂੰ ਆਪ ਹੀ ਚਾਹੀਦਾ ਜੀ, ਥੋੜ੍ਹਾ ਜਿਹਾ ਉਸ ਹਿਸਾਬ ਨਾਲ ਹੀ, ਆਪਣੀ ਜ਼ਰੂਰਤ ਦੇ ਹਿਸਾਬ ਨਾਲ ਹੀ ਤੇਲ ਪਵਾਓ। ਐਕਸੈਸ ਲੋੜ ਹੀ ਹੈ ਨਹੀਂ, ਦੇਖੋ ਸਭ ਨੂੰ ਤੇਲ ਦੀ ਲੋੜ ਹੈਗੀ ਹੈ।
ਜੀ।
ਅਤੇ ਇਸ ਕਰਕੇ ਐਮਰਜੈਂਸੀ 'ਚ ਜਾਂ ਉਸ ਹਿਸਾਬ ਨਾਲ ਨਾ ਪਵਾਓ ਵੀ ਜਿਹਦੇ ਨਾਲ ਬਾਕੀਆਂ ਨੂੰ ਵੀ ਦਿੱਕਤ ਆਵੇ ਜਿਹੜੇ ਐਮਰਜੈਂਸੀ ਤੇਲ ਚਾਹੀਦਾ ਵਾ।
ਇਹ ਕਿੰਨੇ ਦਿਨਾਂ ਤੋਂ ਦਿੱਕਤ ਆ ਰਹੀ ਹੈ ਤੁਹਾਨੂੰ, ਜਿਹੜਾ ਕਿ ਤੁਹਾਡੇ ਲਈ ਤੇਲ ਵਗੈਰਾ ਨਹੀਂ ਆ ਰਿਹਾ?
ਬਸ 2 ਕੁ ਦਿਨਾਂ ਤੋਂ ਤੇਲ ਆ ਹੀ ਨਹੀਂ ਰਿਹਾ ਜੀ। ਜਿੱਦਾਂ ਕੱਲ੍ਹ ਸੰਡੇ ਸੀ, ਕੱਲ੍ਹ ਵੀ ਨਹੀਂ ਆਇਆ, ਅੱਜ ਮੰਡੇ ਨੂੰ ਵੀ ਨਹੀਂ ਆਇਆ। ਹੁਣ ਅੱਗੇ ਵੀ ਦੇਖੋ 3 ਤਰੀਕ ਤੱਕ ਸਟ੍ਰਾਈਕ ਕਹਿੰਦੇ ਚੱਲਣੀ ਇਹ, ਹੁਣ ਫਿਰ ਕਿੰਨੀ ਦਿੱਕਤ ਆਏਗੀ।
ਜੀ।
ਤੇਲ ਤਾਂ ਦੇਖੋ ਡੇਲੀ ਚਾਹੀਦਾ ਹੁੰਦਾ ਵਾ।
ਜੀ।
ਆਹ ਚੀਜ਼ ਹੈ, ਸਟੋਕ ਆਪਾਂ ਕਿੰਨਾ ਕੁ ਰੱਖ ਲਾਂਗੇ ਦੇਖੋ।
ਤੁਹਾਡੇ ਕੋਲ ਕਿੰਨਾ ਕੁ ਸਟਾਕ ਸੀਗਾ ਜਿਹੜਾ ਕਿ ਹੁਣ ਤੁਹਾਡੇ ਕੋਲ ਲੱਗ ਚੁੱਕਾ, ਜਿਹੜਾ ਇੱਕ ਅੱਧੇ ਦਿਨ ਦਾ ਹੀ ਰਹਿ ਗਿਆ?
ਬਸ ਜ਼ਿਆਦਾ ਜ਼ਿਆਦਾ ਮੈਕਸੀਮਮ 2 ਡੇਜ਼ ਹੋਏਗਾ, 2 ਦਿਨਾਂ ਦਾ ਸਟੋਕ ਹੋਏਗਾ ਜੀ।
ਜੀ।
ਆਹ ਚੀਜ਼ ਨੇ।
ਬਾਕੀ ਪੰਪਾਂ ਤੇ ਵੀ ਦੇਖਿਆ ਗਿਆ ਕਈ।